ਸਭ ਆਤਮਾ ਦਾ ਜੇ ਕੋਈ ਪਤੀ ਹੈ ਪਰਮਾਤਮਾ ਹੈ ਪਰਮ ਆਤਮਾ ਜੋ ਸਭ ਤੋਂ ਵੱਡੀ ਆਤਮਾ ਹੈ ਉਹ ਮਾਲਕ ਦਾ ਜੇ ਵਿਛੋੜਾ ਜਿਨ੍ਹਾਂ ਨੂੰ ਭਾਈ ਹੁਣ ਪਤਾ ਲੱਗੇ ਆ ਹੁਣ ਉਹ ਸਾਰੇ ਸਚਜਿਆਂ ਚ ਆਉਂਦੇ ਆ ਗੁਰਮੁਖਾਂ ਚ ਆਉਂਦੇ ਆ ਗੁਰਸਿੱਖਾਂ ਵਿੱਚ ਆਉਂਦੇ ਆ ਭਗਤਾਂ ਵਿੱਚ ਆਉਂਦੇ ਆ ਜਿਨ੍ਹਾਂ ਨੂੰ ਇਸ ਗੱਲ ਦਾ ਗਿਆਨ ਹੋ ਗਿਆ ਇਲਮ ਹੋ ਗਿਆ ਕਿ ਮੇਰਾ પતિ ਪਰਮਾਤਮਾ ਹੈ ਮੈਂ ਕੁਛ ਜੱਜਾਂ 'ਚ ਨਹੀਂ ਆਪਣਾ ਨਾਮ ਢਾਕਲ ਕਰਾਉਣਾ ਮੈਂ ਸੱਚ ਜੱਜਾਂ 'ਚ ਕਰਾਉਣਾ ਕਿ ਮੈਂ ਵਿਛੜੀ ਹੋਈ ਆਤਮਾ ਆਪਣੇ ਪਤੀ ਪਰਮਾਤਮਾ ਤੋਂ ਵਿਛੜੀ ਹੋਈ ਆਂ ਮੈਂ ਉਹਦੇ ਵਿੱਚ ਸਮਾਣਾ ਉਹਦੇ ਕੋਲ ਹੀ ਜਾਣਾ ਉਹਦੇ ਕੋਲ ਹੀ ਰਹਿਣਾ ਉਹ ਤੋਂ ਲੱਗ ਨਹੀਂ ਰਹਿਣਾ ਮੈਂ ਤਾਂ ਵਿਛੜੀ ਹੋਈ ਆਂ ਜਨਮਾਂ ਜਨਮਾਂ ਤੋਂ ਜਨਮ ਜਨਮ ਤੋਂ ਵਿਛੜੇ ਹੋਏ ਆਂ ਬਈ ਪ੍ਰਮਾਤਮਾ ਦੇ ਨਾਲ। ਰਹਿਨੇ ਵੀ ਉੱਥੇ ਹੀ ਆ ਜਿੱਥੇ ਪ੍ਰਮਾਤਮਾ। ਕਿਸੇ ਇਹ ਸਾਡਾ ਇਹ ਸਭ ਕੁਝ ਸਰੀਰ ਵੀ ਜੋ ਪੰਜ ਤੱਤ ਵੀ ਹੈ ਨਾ। ਤੇ ਇਹ ਪੰਜਾਂ ਤੱਤਾਂ ਤੋਂ ਸਰੀਰ ਬਣਿਆ ਹੋਇਆ ਹੈ ਨਾ ਜਿਹੜਾ। ਕਿ ਇਹ ਤੱਤ ਵੀ ਤਾਂ ਪ੍ਰਮਾਤਮਾ ਹੀ ਨੇ। ਤੇਰਾ ਸਰੀਰ ਵੀ ਇੱਕ ਪ੍ਰਮਾਤਮਾ ਦਾ। ਇਹ ਕੋਈ ਵੱਖਰਾ ਨਹੀਂ ਹੈ। ਮਿੱਟੀ ਪਰਮਾਤਮਾ ਹੈ ਪਾਣੀ ਪਰਮਾਤਮਾ ਹੈ ਹਵਾ ਪਰਮਾਤਮਾ ਹੈ ਅਗਨੀ ਸਭ ਕੁਝ ਪਰਮਾਤਮਾ ਹੀ ਪਰਮਾਤਮਾ ਹੈ ਬੇਨ ਕੋਈ ਚੀਜ਼ ਲੱਗ ਕੁਝ ਵੀ ਨਹੀਂ ਹੈ ਅਸੀਂ ਉਸ ਮਾਰਗ ਦੇ ਨਾਲੋਂ ਵਿਛੜ ਗਏ ਆ ਪਰ ਅੱਜ ਗੁਰਸਿੱਖਾਂ ਨੂੰ ਸੱਚਜਿਆਂ ਨੂੰ ਭਗਤਾਂ ਨੂੰ ਸੋਝੀ ਆ ਗਈ ਕਿ ਮਿਲਣ ਦਾ ਮੌਕਾ ਇਹ ਹੀ ਕਿ ਮਿਲਣ ਦਾ ਮੌਕਾ ਨਾ ਪ੍ਰਮਾਤਮਾ ਨੂੰ ਇਹੀ ਹੈ ਪਰ ਇਸ ਮਾਰਗ ਤੇ ਵੀ ਸਤਿਗੁਰੂ ਪਾਚ ਜੀ ਕਹਿੰਦੇ ਹਨ ਹਰ ਇੱਕ ਨੂੰ ਸੋਝੀ ਨਹੀਂ ਆਉਂਦੀ ਹਰ ਇੱਕ ਨੂੰ ਸਮਝ ਨਹੀਂ ਆਉਂਦੀ ਕਿ ਇਸ ਮਾਰਗ ਤੇ ਵੱਲ ਵੀ ਧਰਮ ਦਾ ਮਾਰਗ ਸਭ ਤੋਂ ਉੱਚਾ ਇਸ ਤੋਂ ਉੱਪਰ ਕੋਈ ਮਾਰਗ ਨਹੀਂ ਹੈ ਕੋਈ ਮੰਝਰ ਨਹੀਂ ਹੈ ਵਾਰੇ ਪਾਛੈ ਹੀ ਕਹਿੰਦੇ ਭਾਈ ਸੰਤ ਦਾ ਮਾਰਗ ਸੰਤ ਭਾਵ ਸੱਚੇ ਗੁਣ ਸਬਰ ਸੰਤੋਖ ਇਹ ਇੱਕ ਨਿਸ਼ਾਨੀ ਹੁੰਦੀ ਹੈ ਉਸ ਪੁਰਸ਼ ਦੀ ਜਿਸ ਨੂੰ ਅਸੀਂ ਸੰਤ ਕਹਿ ਦਿੰਦੇ ਇਹਨਾਂ ਗੁਣਾਂ ਕਰਕੇ ਹੀ ਸੰਤ ਮੰਨਿਆ ਜਾਂਦੇ ਸਬਰ ਹੈ ਸੰਤੋਖ ਹੈ ਸਤ ਹੈ ਸਿਮਰਨ ਹੈ ਸ਼ੁਕਰਾਨਾ ਹੈ ਕਿ ਉਸ ਮਾਲਕ ਦਾ ਸਭ ਕੁਝ ਉਹ ਗੁਣ ਸਾਰੇ ਉਹਦੇ ਵਿੱਚ ਅੰਦਰ ਸਮਾਏ ਹੋਏ ਨੇ ਜੋ ਪ੍ਰਮਾਤਮਾ ਚਾਹੁੰਦਾ ਹੈ ਜੇ ਸ਼ਬਦ ਬਣ ਜਾਂਦਾ ਉਹਦੇ ਖਾਤਰ ਸ਼ਾਰਟਕਟ ਉਹਨੂੰ ਕਹਿੰਦੇ ਆ ਸੰਤ ਕਿ ਜਿਹਦੇ ਵਿੱਚ ਇੰਨੇ ਗੁਣ ਹੁੰਦੇ ਪਰ ਕਹਿੰਦੇ ਇੰਨੇ ਗੁਣਾ ਵਾਲਾ ਇਦੇ ਸਰੀਰ ਬਾਣਾ ਸੋਚਿਓ ਕਿ ਸੰਤ ਕਾ ਮਾਰਗ ਸੰਤ ਭਾਵ ਸਬਰ ਸੰਤੋਖ ਸਿਮਰਨ ਜਿੰਨੇ ਵੀ ਸੁਚੱਜੇ ਗੁਣ ਨੇ ਨਾ ਇਹਨਾਂ ਦੇ ਵੱਲ ਪਾਸੇ ਜੀ ਕਹਿੰਦੇ ਸੰਤ ਕਾ ਮਾਰਗ ਜਿਹੜਾ ਸੰਤ ਦਾ ਮਾਰਗ ਹੈ ਭਾਵ ਤੁਸੀਂ ਸੁਚੱਜੇ ਹੋ ਤੁਹਾਡੇ ਅੰਦਰ ਫਬਰ ਹੈ ਤੁਹਾਡੇ ਅੰਦਰ ਸੰਤੋਖ ਹੈ ਤੁਹਾਡੇ ਅੰਦਰ ਸਤ ਹੈ ਤੁਹਾਡੇ ਅੰਦਰ ਸਿਮਰਨ ਹੈ ਤੁਹਾਡੇ ਅੰਦਰ ਸੇਵਾ ਹੈ ਇਹ ਸਾਰਾ ਕੁਝ ਹੋਵੇ ਪਾਸ਼ੇ ਕਹਿੰਦੇ ਇਹ ਧਰਮ ਦੀ ਪੌੜੀ ਹੈ ਕਿ ਚੰਗੇ ਗੁਣ ਦਾ ਹੋਣਾ ਜਿਸ ਆਤਮਾ ਦੇ ਕੋਲੇ ਇਹ ਖਜ਼ਾਨਾ ਹੋਵੇ ਚੰਗੇ ਗੁਣਾ ਦਾ ਕਮਾਇਆ ਮਨ ਨਹੀਂ ਹੁੰਦਾ ਵਾ ਕਮਾ ਕੇ ਮਨ ਨਹੀਂ ਦੇਣਾ ਆਤਮਾ ਨੇ ਕਮਾਉਂਦੀ ਉਹ ਤਾਂ ਸਿਰਫ ਇੰਤਜ਼ਾਰ ਤੇ ਬੈਠੀ ਹੁੰਦੀ ਹੈ ਉਹ ਆਪਣੇ ਭਾਗਾਂ ਨੂੰ ਕੋਸ਼ਦੀ ਹੈ ਕਿ ਮੈਨੂੰ ਕੋਈ ਚੰਗਾ ਮਨ ਮਿਲ ਜਾਵੇ ਕੋਈ ਐਸਾ ਮਨ ਮਿਲ ਜਾਵੇ ਜਿਹੜਾ ਗੁਰੂ ਦੀ ਚਾਨਣਾ ਨਾਲ ਜੁੜਿਆ ਹੋਵੇ ਗੁਰੂ ਦੀ ਗੱਲ ਮੰਨਦਾ ਹੋਵੇ ਗੁਰੂ ਦੀ ਸੁਣੇ ਗੁਰੂ ਦੀ ਸੁਣਿਆ ਤੋਂ ਬਗੈਰ ਮੇਰਾ ਕੋਈ ਆਧਾਰ ਨਹੀਂ ਹੋਣਾ ਹੁਣ ਪਾਚੇ ਕਹਿੰਦੇ ਸੰਤ ਕਾ ਮਾਰਗ ਹੁਣ ਕਦੇ ਵੀ ਕਿਸੇ ਸਰੀਰ ਬਾਲਣਾ ਦੌੜ ਜਿਓ ਕਿ ਫਲਾਣਾ ਸੰਤ ਉੱਥੇ ਬੈਠਾ ਫਲਾਣਾ ਉੱਥੇ ਬੈਠਾ ਇਹ ਤੇ ਇੱਕ ਨਾਮ ਰੱਖੇ ਨੇ ਭਾਈ ਕਿ ਮਟੀਰੀਅਲ ਅੰਦਰ ਕੋਈ ਹੋਰ ਹੈ ਤੇ ਬਾਹਰ ਪੈਕਿੰਗ ਕਿਸੇ ਹੋਰ ਚੀਜ਼ ਦੀ ਲੱਗੀ ਹੋਈ ਇਹਨਾਂ ਦੇ ਲਿਖੇ ਸੰਤ ਨੇ ਬ੍ਰਹਮ ਗਿਆਨੀ ਹੈ ਕੱਖ ਵੀ ਨਹੀਂ ਇਹਨਾਂ ਕੋਲੇ ਇਥੇ ਜੇ ਸੰਤ ਦੀ ਗੱਲ ਕੀਤੀ ਏ ਇਹਨਾਂ ਸ਼ੁਭ ਗੁਣਾਂ ਨੂੰ ਕੀਤੀ ਗਈ ਹੈ ਸਬਰ ਹੋਵੇ ਉਨਾਪਾ ਆਮ ਵੀ ਕਹਿ ਦੇਣਾ ਕੋਈ ਸਖ ਆਪਣੇ ਚਾਰੋਂ ਤਰਫ ਵਿਚੜਦਾ ਗੁਜਰਦਾ ਰਹਿੰਦੇ ਉਹਦੇ ਅੰਦਰ ਚੰਗੇ ਗੁਣ ਹੋਣ ਉਹਦੇ ਅੰਦਰ ਸਬਰ ਵੀ ਹੈ ਸੰਤੋਖ ਵੀ ਹੈ ਸੱਚ ਬੋਲਦਾ ਹੈ ਸਿਮਨ ਕਰਦਾ ਹੈ ਸੇਵਾ ਕਰਦਾ ਹੈ ਹਮੇਸ਼ਾ ਮਾਲਕ ਦਾ ਸ਼ੁਕਰਾਨਾ ਕਰਦਾ ਔਰ ਉਹਦੀ ਜੀਵਨ ਤੇ ਹਮੇਸ਼ਾ ਸਾਤੀ ਸਤ ਹੈ ਤੇ ਆਪਾਂ ਅਕਸਰੀ ਕਹਿੰਨੇ ਵੀ ਵੇ ਤਾਂ ਸੰਤ ਸੁਭਾਵੰਦਾ ਵੈ ਇਹਦਾ ਭਾਵ ਸੰਤ ਸਰੀਰ ਦਾ ਨਾ ਨੀ ਸੁਭਾਵ ਦਾ ਨਾ ਐ ਤੇ ਜੇ ਇਹ ਸੁਭਾਵ ਜਿਹਦੇ ਵਿੱਚ ਹੋਵੇ ਇਹ ਤਾਂ ਧਰਮ ਦੀ ਪੌੜੀ ਪਾਛੀ ਕਹਿੰਦੇ ਸੰਤ ਕਾਮਰਗ ਧਰਮ ਕੀ ਪੌੜੀ ਚੰਗੇ ਗੁਣ ਤੇਰੇ ਅੰਦਰ ਹੋਣੇ ਪਾਛੀ ਕਹਿੰਦੇ ਇਤਾਂ ਭਾਈ ਭਾਗਾ ਦੀ ਨਿਸ਼ਾਨੀ ਹੁੰਦੀ ਹੈ ਚੰਗੇ ਕਰਮਾਂ ਦੀ ਨਿਸ਼ਾਨੀ ਹੁੰਦੀ ਹੈ ਐਵੇਂ ਨਹੀਂ ਮਿਲਦੀ। ਸ਼ਾਂਤ ਕਾ ਮਾਰਗ ਧਰਮ ਕੀ ਪੌੜੀ ਕੋਬੜ ਭਾਗੀ ਪਾਏ। ਕਹਿੰਦੇ ਭਾਈ ਕੋਈ ਭਾਗਾ ਵਾਲਾ ਹੀ ਹੁੰਦਾ ਹੈ ਜਿਹੜਾ ਆਪਣੇ ਅੰਦਰ ਸਬਰ ਰੱਖੇ ਸੰਤੋਖ ਰੱਖੇ ਸ਼ੁਕਰਾਨਾ ਕਰੇ ਸਿਮਰਨ ਕਰੇ ਸੇਵਾ ਕਰੇ ਐਸੇ ਗੁਣ ਵਾਲਾ ਸਖਸ਼ ਧਰਮੀ ਹੈ ਇਹ ਧਰਮ ਦੀ ਪੌੜੀ ਹੈ ਪਰ ਉਹ ਬੜ ਭਾਗੀ ਪਾਈ ਕਹਿੰਦੇ ਕੋਈ ਵਿਰਲਾ ਹੁੰਦਾ ਜੀਨੂੰ ਇਹ ਸਤ ਸੰਤੋਖ ਸਬਰ ਮਿਲ ਜਾਵੇ ਕਿ ਜਿਹਦੇ ਅੰਦਰ ਇਹ ਗੁਣ ਆਗੇ ਇਹ ਨਸੀਬਾਂ ਵਾਲਾ ਹੈ ਭਾਗਾ ਵਾਲਾ ਹੈ ਤੇ ਇਹਦੇ ਅੰਦਰ ਪਾਈ ਇਹ ਜੇ ਚੰਗੇ ਗੁਣ ਨੇ ਤਾਂ ਇਹਦੇ ਕਰਮ ਚੰਗੇ ਨੇ ਤੇ ਜੇ ਨਹੀਂ ਪਾਈ ਫਿਰ ਮਾੜੇ ਕਰਮ ਦੇ ਹੁਣ ਪਾਛੇ ਕਹਿੰਦੇ ਕੋ ਬੜਾ ਭਾਗੀ ਪਾਏ ਕਿਉਂ ਹਰ ਕੋਈ ਸੁੱਖ ਕਿਉਂ ਨਹੀਂ ਲੋਚਦਾ ਉਹਨੂੰ ਸੁੱਖ ਨਹੀਂ ਨਜ਼ਰ ਆਉਂਦੇ ਇਹ ਤਾਂ ਹਾਥੀ ਦੀ ਤਿਆਈ ਹੈ ਕਹਿੰਦੇ ਇਹਨੂੰ ਕੇਵਲ ਤੋਂ ਕੇਵਲ ਜੋ ਇੱਕ ਪਰਛਾਈ ਹੈ ਸੁੱਖ ਦੀ ਕੇਵਲ ਤੋਂ ਇੱਕ ਜੋ ਸੁਪਨਾ ਹੈ ਇਸ ਨੂੰ ਇਹ ਸੱਚ ਮੰਨਦਾ ਹੈ ਜਗ ਜੀਵਨ ਸੁਪਨ ਸਮਾਨ ਸੁਪਨੇ ਦੀ ਨੇ ਇਹ ਸੰਸਾਰ ਹੈ ਇਹਨੂੰ ਇਹ ਸੱਚ ਮੰਨੀ ਬੈਠਾ ਹੈ ਹਾਥੀ ਕੀ ਹੈ ਹਾਥੀ ਫਸਿਆ ਇੱਕ ਪਰਛਾਈਂ ਦੇਖ ਕੇ ਉਹ ਨਕ ਫਸਿਆ ਮਾਇਆ ਵਾਲੀ ਪਰਛਾਈਂ ਦੇਖ ਕੇ ਇਹਨਾਂ ਨੂੰ ਜਿਹਨਾਂ ਨੂੰ ਸੁੱਖ ਦੇਖਦਾ ਨਾ ਹਾਥੀ ਕਿੱਥੇ ਫਸ ਗਏ ਆ ਹਾਥੀ ਕਿੰਨਾ ਤਕਤਵਾਰ ਹੈ ਕਿੱਡੇ ਵੱਡੇ ਵੱਡੇ ਪੇੜਾਂ ਨੂੰ ਪਲਟਾ ਦਿੰਦਾ ਟਪੜ ਦਿੰਦਾ ਛੁੱੜ ਦਿੰਦਾ ਜਿੱਦਣ ਟੱਕਰ ਮਾਰਦਾ ਨੁਕਸਾਨ ਨੁਕਸਾਨ ਕਰਦਾ ਤਕਤ ਬਹੁਤ ਹੈ ਪਰ ਇੱਕ ਜਗ੍ਹਾ ਜਾ ਕੇ ਮਾਰਕ ਆ ਗਿਆ ਕਹਿੰਦੇ ਜਦੋਂ ਇਹ ਸ਼ਿਕਾਰੀ ਇਸ ਨੂੰ ਹਾਥੀ ਨੂੰ ਨਾ ਆਪਣੀ ਗ੍ਰਿਫਤ ਚ ਲੈ ਲੈਂਦੇ ਆ ਫੜਦੇ ਆ ਆਪਣੇ ਕੰਟਰੋਲ ਚ ਲੈ ਲੈਂਦੇ ਆ ਤੇ ਸਾਡੇ ਵਾਸਤੇ ਵੀ ਸਾਡੀ ਮੌਤ ਸ਼ਿਕਾਰੀ ਦੀ ਤਰ੍ਹਾਂ ਹੁੰਦੀ ਹੈ ਕਾਲ ਇਹਰੀ ਫਿਰੇ ਵਦਕ ਜਿਓ ਕਹੋ ਕਬਨ ਵਿਦ ਕੀਜੀ ਮੌਤ ਸ਼ਿਕਾਰੀ ਦੀ ਤਰ੍ਹਾਂ ਘੁੰਮਦੀ ਏ ਕਦੋਂ ਤੂੰ ਫਸੇ ਇਹਦੇ ਵਿੱਚ ਮੈਂ ਤੈਨੂੰ ਜਨਮ ਮਰਨ ਤੋਂ ਮੁਕਤ ਨਹੀਂ ਹੋਣ ਦੇਣਾ ਮੌਤ ਕਹਿੰਦੀ। ਆਸ਼ਾ ਕਹਿੰਦੀ ਏ ਤੂੰ ਮੁਕਤ ਹੋ। ਮੌਤ ਕਹਿੰਦੀ ਮੈਂ ਹੋਣ ਨਹੀਂ ਦੇਣਾ। ਤੈਨੂੰ ਜਨਮ ਮਰਨ ਦੇ ਚੱਕਰਾਂ 'ਚ ਰੱਖਣਾ। ਆ ਦਿਖਾ ਕੇ ਨਾ ਪਰਛਾਈ ਮਾਇਆ ਵਾਲੀ ਸੁੱਖ ਦਿਖਾ ਕੇ ਸਾਨੂੰ ਇਹ ਚਾਰ ਤੋਂ ਸੁੱਖ ਦਿਖਾ ਕੇ ਦੁਨਿਆਵੀ ਜਿਵੇਂ ਉਸ ਹਸਤੀ ਨੂੰ ਹਾਥੀ ਨੂੰ ਉਹਦੇ ਮਹਾਵਤ ਸ਼ਿਕਾਰੀ ਉਹਨੂੰ ਗ੍ਰਿਫਤ ਚ ਲੈ ਲੈਂਦੇ ਹਨ ਪਰਛਾਈ ਦਿਖਾ ਕੇ ਕੀ ਦੀ ਕਾਲ ਬੂਤ ਕੀ ਹਸਤ ਨੇ ਮਨ ਬਉਰਾਰੇ ਚਲ ਤਰਿਓ ਜਗਦੀਸ਼ ਮਨ ਬਉਰਾਰੇ ਕਾਮ ਸੁਆਇ ਗਜ ਵਸ ਪਰਿਓ ਮਨ ਬਉਰਾਰੇ ਹਾਥੀ ਇਹ ਡੇਟ ਦਾ ਮਾਲਕ ਹੈ ਆਪਣੀ ਵੇਕੂਫੀ ਕਰਕੇ ਫਸ ਗਿਆ ਸ਼ਿਕਾਰੀਆਂ ਦੇ ਹੱਥ ਵਿੱਚ ਆ ਗਿਆ ਮਨੁੱਖ ਦੇ ਹੱਥ ਵਿੱਚ ਆ ਗਿਆ ਜੀਨੂੰ ਦੇਖ ਦੇਖ ਮਨੁੱਖ ਦੌੜਦੇ ਸੀ ਕੀ ਕੀਤੀ ਇੱਕ ਪਰਛਾਈ ਬਣਾਈ ਕਾਲ ਬੂਤ ਕੀ ਹਸਤ ਨੇ ਕੇ ਲੱਕੜ ਦੀ ਇੱਕ ਫਰੇਮ ਬਣਾਇਆ ਤਸਵੀਰ ਪਣਾਈ ਇਹ ਇਸ ਤਰ੍ਹਾਂ ਦੀ ਅਕਿਰਤੀ ਬਣਾਈ ਉਥਨੋਂ ਬਣਾ ਕੇ ਰੱਖਿਆ ਕਿਥੇ ਪਹਿਲਾਂ ਪੱਟਿਆ ਡੂੰਗਾ ਸਾਰਾ ਟੋਆ ਇਹ ਜਿਹਦੇ ਵਿੱਚੋਂ ਨਿਕਲਦਾ ਕੋਈ ਰਸਤਾ ਹੀ ਨਹੀਂ ਹੈ ਬਣਾਇਆ ਵੀ ਇਸ ਤਰ੍ਹਾਂ ਹੁੰਦਾ ਬਸ ਉਹਨਾਂ ਕੀ ਸਹਿਜ ਹੁੰਦਾ ਹੈ ਉਹਦੇ ਉੱਤੇ ਨਾ ਪਤਲੀ ਪਤਲੀ ਕਾਨਿਆਂ ਦੀ ਛਤ ਜੀ ਬਣਾ ਕੇ ਲੱਕੜ ਦੀ ਕਿ ਜਿਹੜੀ ਉਹਦੇ ਪਹਾੜ ਨਾਲ ਟੁੱਟ ਜਾਵੇ ਹਲਕੀ ਲੱਕੜ ਦਾ ਕੇ ਉਹਦੇ ਉੱਤੇ ਉਸ ਕਾਲ ਬੂਤ ਕੇ ਹਸਤ ਨਹੀਂ ਭਾਵ ਉਸ ਫਰੇਮ ਨੂੰ ਉਹ ਹਸਤਰੀ ਨੂੰ ਉੱਤੇ ਰੱਖ ਦਿੰਦੇ ਆ